ਜਿਹੜੇ ਉਹ ਜੁਗਾੜੂ ਰੇਹੜੀਆਂ ਤਾਂ ਵਰਤਦੇ ਨੇ, ਲੇਕਿਨ ਕੁਝ ਲੋਕਾਂ ਨੂੰ ਸੁਨੇਹਾ ਵੀ ਦਿੰਦੇ ਨੇ, ਪੰਜਾਬੀ ਮਾਂ ਬੋਲੀ ਪ੍ਰਤੀ ਲੋਕਾਂ ਨੂੰ ਜਾਗਰੂਕ ਵੀ ਕਰਦੇ ਨੇ। ਅਤੇ ਜਾਂ ਉਹਨਾਂ ਤੇ ਕੁਝ ਅਜਿਹੀਆਂ ਤਸਵੀਰਾਂ ਬਣਾਉਂਦੇ ਨੇ ਕਿ ਸਾਡੇ ਪੰਜਾਬ ਦੀ ਜਿਹੜੀ ਪੁਰਾਣੀ ਵਿਰਾਸਤ ਹੈ, ਉਸ ਨੂੰ ਸਾਂਭਿਆ ਜਾਵੇ।
ਮੈਂ ਆਪਾਂ ਵੀ ਪਹਿਲਾਂ ਵੀ ਦੱਸਦੇ ਹਾਂ, ਪੰਜਾਬ ਦੀ ਧਰਤੀ ਤੇ ਜੰਮਪਲ ਹਾਂ। ਇਹ ਪਿਛੋਕੜ ਆਪਣੇ ਲੋਕ ਭੁੱਲ ਚੁੱਕੇ ਆ ਵੀਰ ਜੀ। ਇਹ ਆਪਾਂ ਤਾਂ ਲੈ ਮਨ ਚ ਸ਼ੌਂਕ ਸੀ, ਜਦੋਂ ਵੀ ਆਪਾਂ ਰਸਤੇ ਵਿੱਚ ਕਿਤੇ ਜਾਂਦੇ ਹਾਂ, ਲੋਕ ਇਹਨਾਂ ਚੀਜ਼ਾਂ ਨੂੰ ਵੇਖਦੇ ਆ, ਵੇਖ ਕੇ ਕੋਈ ਪੁਰਾਣਾ ਵੇਲਾ ਚਾ- ਚੇਤੇ ਕਰਦੇ। ਹਾਂਜੀ। ਸਮਾਂ ਦੇ ਜੀ ਭਾਜੀ ਤਕਰੀਬਨ ਵਾਹਵਾ ਵਾਹਵਾ ਹੀ ਲੱਗ ਗਿਆ ਜੀ। ਇਹ ਸਮਾਨ ਭਾਜੀ ਕੁਛ ਸ੍ਰੀ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਲਾਏ, ਕੁਛ ਸ੍ਰੀ ਅਨੰਦਪੁਰ ਸਾਹਿਬ ਤੋਂ ਲਾਏ। ਜਿੱਦਾਂ ਭਾਜੀ ਆਪਣਾ ਸਾਈਕਲ ਦੋਧੀਆਂ ਵਾਲਾ, ਤੁਹਾਨੂੰ ਪਹਿਲਾਂ ਪਤਾ ਵੀ ਲੋ- ਦੋਧੀ ਆਪਣੇ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਚਲੋ ਸਮੇਂ ਦੇ ਹਿਸਾਬ ਨਾਲ ਦੋਧੀ ਹੈਗੇ ਆ ਵੀ ਹੁਣ ਜ਼ਮਾਨਾ ਚੇਂਜ ਹੋ ਗਿਆ, ਗੱਡੀਆਂ ਚੱਲ ਪਈਆਂ, ਮੋਟਰਸਾਈਕਲ ਚੱਲ ਪਈਆਂ। ਜਿੱਦਾਂ ਕੱਚੇ ਘਰ ਹੁੰਦੇ ਸੀ ਪਹਿਲਾਂ, ਲੋਕ ਵੀ ਸੁ- ਖੁਸ਼ੀ ਹੁੰਦੇ ਸੀ। ਹੁਣ ਚਲੋ ਟ੍ਰੈਂਡ ਬਦਲ ਗਿਆ, ਕੋਠੀਆਂ ਆ ਗਈਆਂ। ਇੱਕ ਆਪਾਂ ਭਾਜੀ ਚਰਖਾ ਲਾਇਆ ਵਾ, ਚਰਖਾ ਚਲੋ ਹੁਣ ਕਿਤੇ ਕਿਤੇ ਰਹਿ ਗਿਆ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ ਵਿਸ਼ਾਲ ਸਫ਼ਰ। ਤੇ ਅੱਜ ਸਾਡਾ ਸਫ਼ਰ ਜਿਹੜਾ ਹੈ ਪੱਟੀ ਦਾਣਾ ਮੰਡੀ ਦੇ ਵਿੱਚ ਮੌਜੂਦ ਹੈ, ਜਿੱਥੇ ਇੱਕ ਵੀਰ ਦੇ ਵੱਲੋਂ ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਜੁਗਾੜੂ ਰੇਹੜੀਆਂ ਜਿਹੜੀਆਂ ਹੈ ਰੁਜ਼ਗਾਰ ਦੇ ਲਈ ਜਾਂ ਆਪਣੇ ਕਾਰੋਬਾਰ ਦੇ ਲਈ ਹਮੇਸ਼ਾ ਹੀ ਵਰਤੀਆਂ ਜਾਂਦੀਆਂ ਨੇ, ਲੇਕਿਨ ਕੁਝ ਲੋਕ ਨੇ ਜਿਹੜੇ ਉਹ ਜੁਗਾੜੂ ਰੇਹੜੀਆਂ ਤਾਂ ਵਰਤਦੇ ਨੇ, ਲੇਕਿਨ ਕੁਝ ਲੋਕਾਂ ਨੂੰ ਸੁਨੇਹਾ ਵੀ ਦਿੰਦੇ ਨੇ, ਪੰਜਾਬੀ ਮਾਂ ਬੋਲੀ ਪ੍ਰਤੀ ਲੋਕਾਂ ਨੂੰ ਜਾਗਰੂਕ ਵੀ ਕਰਦੇ ਨੇ ਅਤੇ ਜਾਂ ਉਹਨਾਂ ਤੇ ਕੁਝ ਅਜਿਹੀਆਂ ਤਸਵੀਰਾਂ ਬਣਾਉਂਦੇ ਨੇ ਕਿ ਸਾਡੇ ਪੰਜਾਬ ਦੀ ਜਿਹੜੀ ਪੁਰਾਣੀ ਵਿਰਾਸਤ ਹੈ, ਉਸ ਨੂੰ ਸਾਂਭਿਆ ਜਾਵੇ। ਤਸਵੀਰਾਂ ਮੈਂ ਪੱਟ- ਅਹ ਪੱਟੀ ਮੰਡੀ ਦੇ ਵਿੱਚ ਇੱਕ ਰੇਹੜੀ ਦੀਆਂ ਵਿਖਾਉਣੀਆਂ ਚਾਹਾਂਗਾ ਕਿ ਇਹ ਉਹ ਰੇਹੜੀ ਹੈ ਜਿਸ ਨੂੰ ਇੱਕ ਵੀਰ ਦੇ ਵੱਲੋਂ ਜੁਗਾੜੂ ਰੇਹੜੀ ਤਾਂ ਬਣਾਈ ਗਈ ਹੈ ਅਤੇ ਇਸ ਦੇ ਉੱਪਰ ਕੁਝ ਪੰ- ਪੁਰਾਣੀ ਵਿਰਾਸਤ, ਪੰਜਾਬੀ ਵਿਰਸਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਸਾਂਭਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਮਾਤਾ ਹੈ ਜਿਹੜੀ ਅਹ, ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਮਾਤਾ ਨਲਕਿਆਂ ਤੋਂ ਪਾਣੀ ਭਰਦੀਆਂ ਹੁੰਦੀਆਂ ਸੀ, ਕੱਚੇ ਕੋਠੇ ਹੁੰਦੇ ਸੀ ਤੇ ਕੁਝ ਬਲਦਾਂ ਦੇ ਨਾਲ ਵਾਹੀ ਖੇਤੀ ਕੀਤੀ ਜਾਂਦੀ ਸੀ। ਜਿਸ ਤਰ੍ਹਾਂ ਚਰਖਾ ਏ, ਚਰਖੇ ਦੇ ਨਾਲ ਲੋਕ ਪਹਿਲਾਂ ਅਹ, ਭੈ- ਭੈਣਾਂ ਸਾਡੀਆਂ ਜਿਹੜੀਆਂ ਬੜੇ ਬੜੇ ਕੰਮ ਕਰਦੀਆਂ ਹੁੰਦੀਆਂ ਸੀ। ਕੁਝ ਇਹ ਤਸਵੀਰਾਂ ਹੋਰ ਵੀ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡਾ ਏ, ਇਹ ਵੀ ਚਰਖਾ ਏ ਤੇ ਕੁਝ ਮੰਜੀ ਪੀੜ੍ਹੀ ਜਿਹੜੀ ਹੈ, ਪੌੜੀ ਵੀ ਚੜਾਈ ਹੋਈ ਹੈ। ਇਸ ਦੇ ਉੱਪਰ ਪੰਜਾਬ ਪੰਜਾਬੀ ਮਾਂ ਬੋਲੀ, ਰੰਗਲਾ ਪੰਜਾਬ, ਪੰਜਾਬੀਆਂ ਦੀ ਸ਼ਾਨ ਵੱਖਰੀ, ਮੇਰਾ ਸੋਹਣਾ ਦੇਸ਼ ਪੰਜਾਬ। ਤਸਵੀਰਾਂ ਮੈਂ ਉਹ ਦਿਖਾਉਣੀਆਂ ਚਾਹਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਵਿਰਸਾ ਕਿੱਧਰ ਗਿਆ ਸਾਡਾ ਪੁਰਾਣਾ ਪੰਜਾਬ। ਜਿਸ ਤਰ੍ਹਾਂ ਦੇਖ ਸਕਦੇ ਹੋ ਲਾਈਟ ਐਨ, ਤੋੜਾ, ਚੱਕੀ, ਪੀੜ੍ਹੀ, ਮਧਾਣੀ, ਚੁੱਲ੍ਹਾ, ਤਵਾ, ਟੋਕਰਾ, ਜਿਹੜੀਆਂ ਪੁਰਾਣੀਆਂ ਤਸਵੀਰਾਂ ਨੇ ਤੁਸੀਂ ਵੇਖੀਆਂ ਹੋਣਗੀਆਂ। ਹੋਰ ਵੀ ਤਸਵੀਰਾਂ ਰੇਹੜੀ ਦੀਆਂ ਬਹੁਤ ਸੋਹਣੀਆਂ ਦੇਖਣ ਵਾਲੀਆਂ ਨੇ, ਜਿਸ ਤਰ੍ਹਾਂ ਦੇਖ ਸਾਈਕਲ ਅਤੇ ਅਹ, ਦੇਸ਼ ਦਾ ਤਿਰੰਗਾ ਵੀ ਜਿਹੜਾ ਹੈ ਰੇਹੜੀ ਤੇ ਵਾਹਿਆ ਹੋਇਆ ਹੈ ਅਤੇ ਕੁਝ ਪੁਰਾਣੀ ਵਿਰਾਸਤ, ਕੱਚੇ ਕੋਠੇ ਹੁੰਦੇ ਸੀ ਲੋਕਾਂ ਦੇ, ਇਸ ਤਰ੍ਹਾਂ ਲੋਕ ਇਕੱਠੇ ਰਹਿੰਦੇ ਹੁੰਦੇ ਸੀ, ਕਿਸ ਤਰ੍ਹਾਂ ਲਿੰਬ ਪਹੁੰਚ ਕੇ ਉਸ ਨੂੰ ਬਣਾਇਆ ਜਾਂਦਾ। ਹੁਣ ਤਾਂ ਰਿਵਾਜ ਜਿਹੜਾ ਹੈ ਉਹ ਸਿਲੰਡਰਾਂ ਦਾ ਆ ਗਿਆ ਹੈ, ਸਿਲੰਡਰਾਂ ਦਾ ਰਿਵਾਜ ਆ ਗਿਆ ਹੈ, ਇਹ ਦੁਨੀਆਦਾਰੀ ਬਦਲਦੀ ਜਾਂਦੀ। ਲੇਕਿਨ ਇਹ ਜਿਹੜੀ ਚੀਜ਼ ਹੈ ਮੈਂ ਦਿਖਾਵਾਂਗਾ, ਇਹ ਜਿਹੜੀ ਚੀਜ਼ ਹੈ, ਕੈਮਰਾਮੈਨ ਨੂੰ ਬੇਨਤੀ ਕਰਾਂਗੇ ਚੀਜ਼ ਦਿਖਾਈ ਜਾਵੇ। ਮਾਤਾ ਦੇ ਵੱਲੋਂ ਚੁੱਲ੍ਹੇ ਦੇ ਉੱਪਰ ਰੋਟੀਆਂ ਲਾ ਕੇ, ਬਾਲਣ ਲਾ ਕੇ ਜਿਹੜੀ ਇਹ ਰੋਟੀ ਬਣਾਈ ਜਾ ਰਹੀ, ਤੰਦੂਰ ਵੀ ਪਿਆ ਹੋਇਆ ਵਾ। ਦੇਖ ਸਕਦੇ ਹੋ ਕਿ ਪੁਰਾਣੀ ਵਿਰਾਸਤ ਜਿਹੜੀ ਇਸ ਵੀਰ ਦੇ ਵੱਲੋਂ ਸਾਂਭੀ ਹੋਈ ਸਾਈਕਲ ਹੈ। ਦੋਧੀ ਅਹ ਦੋਧੀ ਪਹਿਲਾਂ ਸਾਈਕਲ ਦਾ ਯੂਜ਼ ਕਰਦੇ ਹੁੰਦੇ ਸੀ, ਹੁਣ ਤਾਂ ਮੋਟਰਸਾਈਕਲ ਚੱਲ ਪਏ ਨੇ ਖੈਰ, ਲੇਕਿਨ ਅਹ, ਇਹ ਚੀਜ਼ਾਂ ਜਿਹੜੀਆਂ ਨੇ ਪੁਰਾਣੀ ਵਿਰਾਸਤਾਂ ਨੇ, ਤੁਸੀਂ ਦੇਖੀਆਂ ਹੋਣਗੀਆਂ ਪਹਿਲਾਂ। ਹੁਣ ਤਾਂ ਲੋਕ ਜਿਹੜੇ ਅਕਸਰ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ। ਸਾਡੇ ਨਾਲ ਵੀਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਪੁਰਾਣੀ ਵਿਰਾਸਤ ਨੂੰ ਅਹ, ਸਾਂਭਣਾ ਚਾਹੀਦਾ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਤਾਂ ਪਹਿਲਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਕੀਮਤੀ ਟਾਈਮ ਕੱਢ ਕੇ ਸਾਡੇ ਇੰਟਰਵਿਊ ਲੈਣ ਪਹੁੰਚੇ ਜੀ, ਆਇਆਂ ਨੂੰ। ਮੈਂ ਆਪਾਂ ਵੀ ਪਹਿਲਾਂ ਵੀ ਦੱਸਦੇ ਹਾਂ, ਪੰਜਾਬ ਦੀ ਧਰਤੀ ਤੇ ਜੰਮਪਲ ਹਾਂ। ਇਹ ਪਿਛੋਕੜ ਆਪਣੇ ਲੋਕ ਭੁੱਲ ਚੁੱਕੇ ਆ ਵੀਰ ਜੀ। ਇਹ ਆਪਾਂ ਤਾਂ ਲੈ ਮਨ ਚ ਸ਼ੌਂਕ ਸੀ, ਜਦੋਂ ਵੀ ਆਪਾਂ ਰਸਤੇ ਵਿੱਚ ਕਿਤੇ ਜਾਂਦੇ ਹਾਂ, ਲੋਕ ਇਹਨਾਂ ਚੀਜ਼ਾਂ ਨੂੰ ਵੇਖਦੇ ਆ, ਵੇਖ ਕੇ ਕੋਈ ਪੁਰਾਣਾ ਵੇਲਾ ਚੇਤੇ ਕਰਦੇ ਹਨ ਜੀ।
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹ ਪੁਰਾਣਾ ਜਿੱਦਾਂ ਸੋਹਣਾ ਅ, ਦੇਸ਼ ਪੰਜਾਬ, ਹੋਰ ਵੀ ਚਰਖਾ ਹੈ, ਸਾਈਕਲ ਹੈ, ਅਲੱਗ-ਅਲੱਗ ਚੀਜ਼ਾਂ ਦਾ ਕਲਚਰ ਬਣਾਇਆ ਹੋਇਆ ਇਸ ਨੂੰ ਕਦੋਂ ਤੋਂ ਸਟਾਰਟ ਕੀਤਾ ਤੇ ਕਿੰਨਾ ਸਮਾਂ ਜਿਹੜਾ ਇਸ ਤੇ ਲੱਗਾ ਹੁੰਦਾ?
ਸਮਾਂ ਦੇ ਜੀ ਭਾਜੀ ਤਕਰੀਬਨ ਵਾਹਵਾ ਲਵਾਵਾ ਹੀ ਲੱਗ ਗਿਆ ਜੀ। ਇਹ ਸਮਾਨ ਭਾਜੀ ਕੋ ਸ੍ਰੀ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਲਾਏ, ਕੋ ਸ੍ਰੀ ਅਨੰਦਪੁਰ ਸਾਹਿਬ ਤੋਂ ਲਾਏ। ਜਿੱਦਾਂ ਭਾਜੀ ਆਪਣਾ ਸਾਈਕਲ ਦੋਧੀਆਂ ਵਾਲਾ, ਤੁਹਾਨੂੰ ਪਹਿਲਾਂ ਪਤਾ ਵੀ ਦੋਧੀ ਆਪਣੇ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਚਲੋ ਸਮੇਂ ਦੇ ਹਿਸਾਬ ਨਾਲ ਦੋਧੀ ਹੈਗੇ ਆ ਵੀ ਹੁਣ ਜ਼ਮਾਨਾ ਚੇਂਜ ਹੋ ਗਿਆ, ਗੱਡੀਆਂ ਚੱਲ ਪਈਆਂ, ਮੋਟਰਸਾਈਕਲ ਚੱਲ ਪਈਆਂ। ਜਿੱਦਾਂ ਕੱਚੇ ਘਰ ਹੁੰਦੇ ਸੀ ਪਹਿਲਾਂ, ਲੋਕ ਵੀ ਸੁ ਖੁਸ਼ੀ ਹੁੰਦੇ ਸੀ। ਹੁਣ ਚਲੋ ਟ੍ਰੈਂਡ ਬਦਲ ਗਿਆ, ਕੋਠੀਆਂ ਆ ਗਈਆਂ। ਇੱਕ ਆਪਾਂ ਭਾਜੀ ਚਰਖਾ ਲਾਇਆ ਵਾ, ਚਰਖਾ ਚਲੋ ਹੁਣ ਕਿਤੇ ਕਿਤੇ ਰਹਿ ਗਿਆ ਭਾਜੀ। ਤੇ ਨਾਲ ਫੱਟੀ ਲਾਈ ਭਾਜੀ ਆਪਾਂ, ਜਿੱਦਾਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਉੱਤੇ ਊੜਾ ਐੜਾ ਲਿਖਣਾ ਮਟੇਣਾ। ਹੁਣ ਚਲੋ ਸਾਇੰਸ ਦੇ ਹਿਸਾਬ ਨਾਲ ਜ਼ਮਾਨਾ ਤਰੱਕੀ ਕਰ ਗਿਆ ਵਾ, ਹੁਣ ਲੈਪਟਾਪ ਕੰਪਿਊਟਰ ਯੁੱਗ ਚੱਲ ਪਿਆ ਭਾਜੀ। ਇੱਧਰਲੇ ਬੰਨੇ ਆਪਾਂ ਇੱਕ ਮੰਜੀ ਲਾਈ ਹੈ, ਇੱਕ ਮਧਾਣੀ ਭਾਜੀ, ਇੱਕ ਛੋਟਾ ਸਾਈਕਲ ਵਾ। ਤੇ ਹੁਣ ਪਹਾੜੇ ਲਿਖਾਏ ਕੋ, ਹੁਣ ਤੇ ਚਲੋ ਟੇਬਲ ਚੱਲ ਪਏ, ਊੜਾ ਐੜਾ ਲਿਖਾਇਆ ਆਪਾਂ ਹੁਣ, ਜਿਹਨੂੰ ਲੋਕ ਪੁਰਾਣੀ ਵਿਸਾਖ ਨੂੰ ਭਾਜੀ ਭੁੱਲ ਚੁੱਕੇ ਹਨ।
ਕਿਸ ਤਰ੍ਹਾਂ ਦੇਖਦੇ ਹੋ, ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਮਾਨ ਸਨਮਾਨ ਕੀਤਾ ਜਾਂਦਾ, ਪੰਜਾਬੀ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ?
ਹਾਂਜੀ, ਮਾਨ ਸਨਮਾਨ ਭਾਜੀ ਆਪਣਾ ਕੀਤਾ ਸੀ ਬਾਬਾ ਸਾਧ ਸਿੰਘ ਦੀ ਸਭਾ ਵਾਲੇ, ਬਹੁਤ ਹੀ ਮਹਾਨ ਹਸਤੀ ਭਾਜੀ। ਉਹਨਾਂ ਨੇ ਆਪਾਂ ਨੂੰ ਪਰਸੋਂ ਪਿੰਡ ਸੱਦ ਕੇ ਭਾਜੀ ਸਨਮਾਨਿਤ ਕੀਤਾ ਇਕਵੰਜਾ ਸੌ ਰੁਪਏ ਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਦਿਲੋਂ, ਸਾਰੀ ਨਗਰ ਨਿਵਾਸੀ ਪਿੰਡ ਸਭਰਾਂ ਦਾ ਜੀ।
ਇਹਦੀ ਇੱਕ ਚੀਜ਼ ਦੇਖੀ ਜਾਵੇ ਕਿ ਤੁਹਾਡੀ ਜਿਹੜੀ ਰੇਹੜੀ ਇਸ ਦੀ ਅਹ, ਇੱਕ ਪੰਜਾਬੀ ਫਿਲਮ ਬਣੀ ਸੀ, ਉਸ ਦੇ ਵਿੱਚ ਵੀ ਇਹ ਯੂਜ਼ ਕੀਤੀ ਗਈ ਹੈ?
ਹਾਂਜੀ ਭਾਜੀ, ਫਿਲਮ ਬਣੀ ਭਾਈ, ਦਿਲਾਂ ਦੇ ਸੌਦੇ ਫਿਲਮ ਬਣੀ, ਪੰਜਾਬੀ ਫਿਲਮ, ਉਹਦੇ ਵਿੱਚ ਵੀ ਸੀਨ ਹੋਇਆ ਭਾਜੀ। ਭਾਜੀ ਗੱਬਰ ਹੋਣੀ, ਚਾਚਾ ਬਿਸ਼ਨਾ ਹੋਣੀ, ਹੋਰ ਵੀ ਫਿਲਮੀ ਸਟਾਰ ਸੀ ਉਹਨਾਂ ਦੇ ਵਿੱਚ, ਉਹਦੇ ਵਿੱਚ ਵੀ ਭਾਜੀ ਸੀਨ ਹੋਇਆ ਦਾ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਪੀੜ੍ਹੀ ਨੂੰ?
ਅੱਜ ਦੀ ਪੀੜ੍ਹੀ ਤੇ ਪਹਿਲੀ ਪੀੜ੍ਹੀ 'ਚ ਭਾਜੀ ਬਹੁਤ ਫਰਕ ਵਾ। ਹੁਣ ਇਹ ਚੀਜ਼ਾਂ ਜੋ ਆਪਾਂ ਲਾਈਆਂ ਭਾਜੀ, ਪੰਜਾਬੀ ਵਿਰਾਸਤ ਨੂੰ ਸਭ ਸਭ ਲੋਕ ਭੁੱਲ ਚੁੱਕੇ ਆ। ਆਪਾਂ ਜਦੋਂ ਵੀ ਕਿਤੇ ਰਸਤੇ ਵਿੱਚ ਜਾਂਦੇ ਆ, ਇਹਨੂੰ ਲੋਕ ਵੇਖ ਕੇ ਖੁਸ਼ ਹੁੰਦੇ ਆ, ਆਪਣਾ ਵੀ ਹੋਰ ਉਤਸ਼ਾਹ ਵੱਧਦਾ ਵੀ, ਕਿਉਂਕਿ ਪੁਰਾਣਾ ਵੇਲਾ ਚੀਜ਼ਾਂ ਵੇਖਦੇ ਆ, ਪੁਰਾਣਾ ਵੇਲਾ ਚੇਤਾ ਆਉਂਦਾ ਉਹਨਾਂ ਨੂੰ ਵੀ ਪਹਿਲਾਂ ਸਮਾਂ ਚੰਗਾ ਹੁੰਦਾ ਸੀ।
ਕੀ ਕੀ ਕੰਮ ਕਰਦੇ ਹੋ ਇਸ ਰੇਹੜੀ ਦੇ ਉੱਪਰ ਤੁਸੀਂ?
ਆਪਣਾ ਭਾਜੀ ਨਾਲ ਦੋ ਕਿੱਲੇ ਜ਼ਮੀਨ ਆ, ਨਾਲ ਭਾਜੀ ਆਪਣਾ ਕੰਮ ਚੱਲਦਾ ਵਾ, ਆਪਣਾ ਭਾਜੀ ਫੋਨ ਤੇ ਹੀ ਕੰਮ ਚੱਲਦਾ। ਸੰਗਤ ਦਾ ਪਿਆਰ ਆ, ਸੰਗਤ ਦੇ ਪਿਆਰ ਤੇ ਹੀ ਆਪਾਂ ਤੁਰੇ ਫਿਰਦੇ ਭਾਜੀ।
ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ ਜਾਂ ਹੋਰ ਕਿਸੇ ਸਮਾਜ ਸੇਵੀਆਂ ਵੱਲੋਂ ਅਹ, ਜਿਹੜਾ ਐਡਾ ਸੋਹਣਾ ਤੁਸੀਂ ਪੰਜਾਬ ਦਾ ਕਲਚਰ ਲਈ ਫਿਰਦੇ ਹੋ, ਸਨਮਾਨਿਤ ਨਹੀਂ ਕੀਤਾ ਗਿਆ ਪਿੰਡ ਪੱਧਰੀ ਕਿਸੇ ਵੱਲੋਂ?
ਨਹੀਂ ਭਾਜੀ, ਹੋਰ ਹੋਰ ਕਿਸੇ ਨੇ ਸਨਮਾਨਿਤ ਕੀਤਾ ਭਾਜੀ, ਆਪਣੇ ਇੱਕੋ ਹੀ ਸਨਮਾਨਿਤ ਹੋਇਆ ਵਾ ਬਾਬਾ ਸ- ਸਾਧ ਸਿੰਘ ਦੀ ਸਭਰਾ ਵਾਲੇ, ਉਹਨੇ ਕੀਤਾ ਪਿੰਡ ਸੱਦ ਕੇ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਜੀ।
ਬਿਲਕੁਲ ਜੀ, ਅਹ, ਵੀਰ ਨੇ ਬਹੁਤ ਸੋਹਣੀ ਰੇਹੜੀ ਤਿਆਰ ਕੀਤੀ ਹੈ, ਸੋਹਣਾ ਕਲਚਰ ਹੈ ਪੰਜਾਬ ਦਾ। ਅਸੀਂ ਵੀ ਕਵਾਂਗੇ ਕਿ ਇਸ ਵੀਰ ਨੂੰ ਅਹ, ਜ਼ਰੂਰ ਜਿਹੜਾ ਹੈ ਮਾਨ ਸਨਮਾਨ ਕੀਤਾ ਜਾਵੇ ਤਾਂ ਜੋ ਇਸ ਵੀਰ ਦਾ ਜਿਹੜਾ ਹੈ ਹੌਸਲਾ ਹੋਰ ਵੱਧ ਸਕੇ। ਅਸੀਂ ਹਮੇਸ਼ਾ ਹੀ ਸਾਡੀ ਇੱਕ ਸੋਚ ਹੁੰਦੀ ਹੈ ਕਿ ਵਿਸ਼ਾਲ ਸਫ਼ਰ ਤੇ ਜਿਹੜੀਆਂ ਕੁਝ ਨਵੀਆਂ ਚੀਜ਼ਾਂ ਨੇ ਉਹਨਾਂ ਨੂੰ ਉੱਭਰਿਆਂ ਕਰਕੇ ਲੋਕਾਂ ਤੱਕ ਜਿਹੜਾ ਵਿਖਾਇਆ ਜਾਵੇ, ਕਿਉਂਕਿ ਸਾਡੇ ਚੈਨਲ ਦੀ ਖੋਜ ਹੈ ਕਿ ਨਵੀਆਂ ਚੀਜ਼ਾਂ ਹਮੇਸ਼ਾ ਹੀ ਵਿਖਾਈਆਂ ਜਾਣ। ਅੱਜ ਤੁਹਾਨੂੰ ਇਸ ਨਵੀਂ ਚੀਜ਼ ਦੀ ਖੋਜ ਵਿਖਾਈ ਹੈ। ਅਸੀਂ ਹੋਰ ਵੀ ਕੁਝ ਨਵੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਤੁਸੀਂ ਸਾਡੇ ਵਿਸ਼ਾਲ ਸਫ਼ਰ ਚੈਨਲ ਨੂੰ ਹਮੇਸ਼ਾ ਹੀ ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ ਅਤੇ ਨਵੀਆਂ ਚੀਜ਼ਾਂ ਦੇਖਣ ਦੇ ਲਈ ਇਸ ਨੂੰ ਫੋਲੋ ਕਰੋ। ਕੈਮਰਾਮੈਨ ਵਿਸ਼ਾਲ ਕਟਾਰੀਆ ਦੇ ਨਾਲ ਦਰਸ਼ਨ ਸਿੰਘ ਸੰਧੂ, ਵਿਸ਼ਾਲ ਸਫ਼ਰ, ਪੱਟੀ।